ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤੁਸੀਂ ਵੀ ਇੱਕ ਨਵਾਂ ਸਟਾਈਲ Dastar ਦਾ ਸਿੱਖਣਾ ਚਾਹੁੰਦੇ ਹੋ? ਆਜੋ ਤੁਹਾਨੂੰ ਸਿਖਾਉਂਦੇ ਹਾਂ ਆਪਾਂ, ਤੇ ਸਾਰੀ video ਤੁਸੀਂ ਫੁੱਲ ਦੇਖਿਓ। ਪਹਿਲਾਂ ਆਪਾਂ ਸਟਾਰਟਿੰਗ ਕਰ ਲਈ Dastar ਨੂੰ ਮੱਥਾ ਟੇਕ ਕੇ। ਤੇ ਇਸ Dastar ਦੀ ਲੈਂਥ ਹੈਗੀ ਆ ਜੀ 8 ਮੀਟਰ, ਰੂਪੀਆ ਬੈਲ ਕੱਪੜਾ। ਪਹਿਲੇ ਲੜ ਦੇ ਵਿੱਚੋਂ ਆਪਾਂ ਦੋ ਪੇਚ ਬਣਾਵਾਂਗੇ ਤੇ ਦੋਨੋਂ ਪੇਚ ਆਪਾਂ ਇੱਕ ਜਗ੍ਹਾ ਇਕੱਠੇ ਕਰਕੇ ਰੱਖਣੇ ਆ। ਤੁਹਾਨੂੰ ਪਹਿਲਾਂ ਹਾਲੇ ਨਹੀਂ ਪਤਾ ਲੱਗੂਗਾ ਕਿ ਆਪਾਂ ਨਵਾਂ ਸਟਾਈਲ ਕੀ ਬੰਨ੍ਹਦੇ ਪਏ Dastar ਦਾ। ਜਦੋਂ ਦੋ ਤਿੰਨ ਲੜ ਆਪਾਂ ਲਗਾ ਤੇ, ਫਿਰ ਤੁਹਾਨੂੰ ਸਮਝ ਲੱਗੂਗੀ ਕਿ ਕਿਹੜਾ ਆਪਾਂ Dastar ਦਾ ਸਟਾਈਲ ਬੰਨ੍ਹਦੇ ਪਏ ਆ ਨਵਾਂ। ਠੀਕ ਹੈ ਜੀ। ਤੇ ਹੁਣ ਆਪਾਂ ਪਹਿਲੇ 'ਚ ਦੋ ਲੜ ਬਣਾ ਲਏ ਤੇ ਇਹਨਾਂ ਨੂੰ ਸੈੱਟ ਕਰਕੇ ਇੱਦਾਂ ਲਗਾ ਲਿਆ। ਸਲਾਈ ਦੇ ਨਾਲ ਥੋੜ੍ਹਾ ਸੈੱਟ ਕਰਾਂਗੇ। ਲੜ ਨੂੰ ਮੋਟਾ ਜ਼ਰੂਰ ਕਰਨਾ, ਪਰ ਆਪਾਂ ਫਿਰ ਤੋਂ ਇਹਨੂੰ ਗੋਲ ਕਰ ਲੈਣਾ ਵਾ। ਜਿੱਦਾਂ ਡਬਲ ਜੋੜੀ Dastar ਹੁੰਦੀ ਆ, ਇੱਕ ਪੇਚ ਆਪਾਂ ਡਬਲ ਜੋੜੀ Dastar ਦਾ ਪਾਵਾਂਗੇ, ਇੱਕ ਪੇਚ ਆਪਾਂ ਪਾਵਾਂਗੇ ਸਿੰਗਲ। ਠੀਕ ਹੈ ਜੀ। ਤੇ ਹੁਣ ਆਪਾਂ ਪਹਿਲੇ ਵਿੱਚੋਂ ਡਬਲ ਜੋੜੀ Dastar ਵਾਂਗੂ ਦੋ ਪੇਚ ਪਾ ਲਏ ਆ। ਤੇ ਜਿਹੜਾ ਅਗਲਾ ਆਪਾਂ ਹੁਣ ਪੱਲਾ ਲਗਾਵਾਂਗੇ, ਉਹਦੇ ਵਿੱਚੋਂ ਪਹਿਲਾਂ ਆਪਾਂ ਨੀਚੇ ਦੀ ਇੱਕ ਪੇਚ ਬਣਾਵਾਂਗੇ ਤੇ ਉੱਪਰ ਵਾਲੇ ਪੱਲੇ ਤੋਂ ਦੋ ਪੇਚ ਬਣਾਵਾਂਗੇ। ਜਿਹੜੇ ਦੋ ਪੱਲੇ ਫੜ ਕੇ ਆਪਾਂ ਛੰਡਦੇ ਹੁੰਦੇ ਆ ਨਾ ਪੂਣੀ ਵਿੱਚ, ਉਹ ਪੱਲੇ ਦੀ ਗੱਲ ਕਰਦਾ ਪਿਆ ਮੈਂ। ਦੇਖੋ, ਉੱਪਰ ਵਾਲੇ ਪੱਲੇ ਦਾ ਇੱਕ ਬਣਾ ਲਓ, ਜੇ ਨੀਚੋਂ ਦੀ ਜ਼ਿਆਦਾ ਤੁਹਾਡਾ ਪੱਲਾ ਖੁੱਲ੍ਹਾ ਵਾ ਨੀਚੇ ਵਾਲਾ, ਉਹਦੇ ਦੋ ਬਣਾ ਲਓ। ਅਗਰ ਜੇ ਉੱਪਰ ਵਾਲਾ ਜ਼ਿਆਦਾ ਖੁੱਲ੍ਹਾ ਵਾ ਤੇ ਤੁਸੀਂ ਉਹਦੇ ਦੋ ਪੇਚ ਬਣਾ ਸਕਦੇ ਹੋ। ਹੁਣ ਦੇਖੋ, ਆਪਾਂ ਹਰੇਕ ਪੱਲੇ ਵਿੱਚ ਤਿੰਨ ਤਿੰਨ ਪੇਚ ਬਣਾਉਣੇ ਆ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਸੈੱਟ ਕਰਦੇ ਹੋਏ ਜਿੱਥੇ ਆਪਣੇ ਪਹਿਲੇ ਪੇਚ ਖਤਮ ਹੁੰਦੇ, ਉਹਦੇ ਨਾਲ ਹੀ ਆਪਾਂ ਲਗਾ ਲੈਣਾ, ਕਿਉਂਕਿ ਜਦੋਂ ਆਪਾਂ ਸਿਲਾਈ ਮਾਰਨੀ ਆ ਤੇ ਇਹ ਬੈਕ ਸਾਈਡ ਨੂੰ ਚੱਲ ਜਾਣੇ ਪਿੱਛੇ ਨੂੰ ਤੇ ਮੋਟੇ ਹੋ ਜਾਣੇ, ਫਿਰ ਆਪਾਂ ਇਹਨੂੰ ਖਿੱਚ ਕੇ ਥੱਲੇ ਨੂੰ ਲੈ ਕੇ ਆ ਸਕਦੇ ਹਾਂ। ਸਿਲਾਈ ਤੁਸੀਂ ਹਮੇਸ਼ਾ ਹੱਥ ਅੰਦਰ ਨੂੰ ਥੋੜ੍ਹਾ ਜਿਹਾ ਪਿੰਚ ਕਰਕੇ ਮੋੜ ਕੇ ਪੱਲੇ ਨੂੰ ਫਿਰ ਤੁਸੀਂ ਸਿਲਾਈ ਮਾਰਨੀ ਆ। ਹਰੇਕ ਪੇਚ ਨੂੰ ਤੁਸੀਂ ਅੰਦਰ ਨੂੰ ਫੋਲਡ ਕਰਕੇ ਇੱਦਾਂ ਹੀ ਕਰਨਾ, ਕਿਉਂਕਿ ਇਹ ਸਟੈਪ ਵਧੀਆ ਵਾ ਆਪਣੇ Dastar ਦੇ ਪੇਚ ਨੂੰ ਮੋਟਾ ਕਰਨ ਦਾ। ਜੇ ਆਪਾਂ ਉੱਦਾਂ ਹੀ ਸਿਲਾਈ ਮਾਰਦੇ ਰਹਿੰਦੇ ਹਾਂ, ਉਹ ਪੇਚ ਮੋਟਾ ਨਹੀਂ ਹੁੰਦਾ। ਤੇ ਇਹ ਯੂਨੀਕ ਸਟਾਈਲ ਆ Dastar ਦਾ, ਮੇਰੇ ਖਿਆਲ ਨਾਲ ਹੋਰ ਕਿਸੇ ਨੇ ਸ਼ਾਇਦ ਹੀ ਬੰਨ੍ਹਿਆ ਹੋਊਗਾ ਜਾਂ ਇੱਦਾਂ video ਪਾਈ ਹੋਊਗੀ। ਤੇ ਸਾਰਿਆਂ ਨੇ ਸ਼ੇਅਰ ਜ਼ਰੂਰ ਕਰਿਓ ਆਪਣੇ ਫਰੈਂਡਸ ਤੱਕ। ਤੇ ਇਸ Dastar ਦੀ ਤੁਸੀਂ ਪੂਣੀ ਦੇਖਣੀ ਹੋਵੇ ਕਿੱਦਾਂ ਕੀਤੀ ਆਪਾਂ, ਉਹ ਵੀ ਮੈਂ 2 ਕੁ ਦਿਨ ਪਹਿਲਾਂ ਆਪਾਂ ਨੇ ਚੈਨਲ 'ਤੇ ਅਪਲੋਡ ਕੀਤੀ ਆ video, ਤੁਸੀਂ ਜਾ ਕੇ ਦੇਖ ਸਕਦੇ ਹੋ। ਮੈਂ ਤੁਹਾਨੂੰ ਲਿੰਕ ਡਿਸਕ੍ਰਿਪਸ਼ਨ 'ਚ ਦੇ ਦੂੰਗਾ। ਤੇ ਇੱਦਾਂ ਹੀ ਸਪੋਰਟ ਕਰਦੇ ਰਹੋ ਆਪਣੇ ਭਰਾ ਨੂੰ। ਤੁਹਾਡੇ ਵਾਸਤੇ ਆਪਾਂ ਹੋਰ ਅੱਗੇ ਪੱਗਾਂ ਦੀਆਂ video ਲੈ ਕੇ ਆਉਂਦੇ ਰਵਾਂਗੇ, ਦਮਾਲਾ ਸਾਹਿਬ ਦੀ video ਲੈ ਕੇ ਆਉਂਦੇ ਰਵਾਂਗੇ ਤੇ ਨਾਲ ਦੀ ਨਾਲ ਆਪਾਂ ਵਲੋਗ ਵੀ ਕੰਟੀਨਿਊ ਕਰਾਂਗੇ। ਬਸ ਤੁਹਾਡੀ ਥੋੜ੍ਹੀ ਜਿਹੀ ਸਪੋਰਟ ਦੀ ਲੋੜ ਆ।
ਹੁਣ ਆ ਗਿਆ ਜੀ ਆਪਣਾ ਤੀਜਾ ਲੜ। ਤੀਜੇ ਲੜ ਦੇ ਵਿੱਚੋਂ ਵੀ ਆਪਾਂ ਉੱਪਰੋਂ ਇੱਕ ਪੇਚ ਬਣਾ ਲਿਆ ਤੇ ਥੱਲੇ ਵਾਲੇ ਪੱਲੇ 'ਚ ਦੋ ਪੇਚ ਬਣਾ ਲਏ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜਿਹੜਾ ਪੱਲਾ ਤੁਹਾਨੂੰ ਦੋਨਾਂ ਵਿੱਚੋਂ ਵੱਡਾ ਲੱਗਦਾ ਵਾ, ਦੋ ਜਿਹੜੇ ਆਪਾਂ ਪੱਲੇ ਫੜ ਕੇ ਛੰਡੇ ਸੀ, ਉਹਨਾਂ ਵਿੱਚੋਂ ਤੁਸੀਂ ਦੋ ਪੇਚ ਬਣਾਉਣੇ ਆ ਤੇ ਜਿਹੜਾ ਪੱਲਾ ਤੁਹਾਨੂੰ ਛੋਟਾ ਲੱਗਦਾ ਉਹਦੇ 'ਚੋਂ ਇੱਕ ਬਣਾਉਣੇ ਆ। ਠੀਕ ਹੈ ਜੀ। ਜੇ ਕਿਸੇ ਨੂੰ ਕੁਛ ਨਹੀਂ ਸਮਝ ਲੱਗਦਾ, ਤੁਸੀਂ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋ, ਤੁਹਾਡੇ ਕਮੈਂਟ ਦਾ ਰਿਪਲਾਈ ਮੈਂ ਜ਼ਰੂਰ ਕਰੂੰਗਾ। ਨਹੀਂ ਤਾਂ ਆਪਾਂ ਉਹਦੇ ਵਾਸਤੇ ਇੱਕ ਹੋਰ ਨਵੀਂ video ਬਣਾ ਲਾਂਗੇ ਤੁਹਾਡੀ ਪ੍ਰੋਬਲਮ ਸੋਲਵ ਕਰਨ ਵਾਸਤੇ। ਹੁਣ ਦੋਨੋਂ ਪੇਚ ਆਪਣੇ ਮੋਟੇ ਹੋ ਗਏ ਆ, ਆਪਾਂ ਇਹਨਾਂ ਨੂੰ ਇੱਦਾਂ 3D ਕਰਾਂਗੇ ਤੇ ਨੀਚੇ ਵਾਲੇ ਪੱਲੇ ਨੂੰ ਜਿਹੜਾ ਆਪਾਂ ਬਣਾਇਆ ਸੀਗਾ, ਉਹਦੇ ਪੇਚ ਨੂੰ ਆਪਾਂ ਇੱਦਾਂ ਮੋਟਾ ਕਰ ਲੈਣਾ ਅੰਦਰ ਨੂੰ ਸਿਲਾਈ ਕਰਕੇ। ਅੰਦਰ ਨੂੰ ਸਿਲਾਈ ਮਾਰ ਕੇ ਤੁਸੀਂ ਹਮੇਸ਼ਾ ਲੜ ਪਿੱਛੇ ਨੂੰ ਲੈ ਕੇ ਜਾਣਾ ਵਾ, ਉਹ ਓਨਾ ਮੋਟਾ ਹੋਊਗਾ ਤੇ ਬਾਅਦ ਵਿੱਚ ਤੁਸੀਂ ਉਹਨੂੰ ਹੱਥ ਨਾਲ ਖਿੱਚ ਕੇ ਅੱਗੇ ਨੂੰ ਲੈ ਕੇ ਆ ਸਕਦੇ ਆ। ਹੁਣ ਕਈ ਮੇਰੇ ਵੀਰ ਕਹਿੰਦੇ ਕਿ ਸਾਡੇ ਬੈਕ ਸਾਈਡ ਤੋਂ ਜਿਹੜੀ ਪ੍ਰੋਪਰ ਸ਼ੇਪ ਨਹੀਂ ਆਉਂਦੀ, ਤੇ ਵੀਰੇ ਤੁਸੀਂ ਧਿਆਨ ਰੱਖਿਆ ਕਰੋ, ਜਦੋਂ ਆਪਾਂ ਬੈਕ ਸਾਈਡ ਤੋਂ ਪਿੰਚ ਕਰਕੇ ਲੈ ਕੇ ਆਉਂਦੇ ਹਾਂ, ਆਪਣੇ ਹੱਥ ਨਾਲ ਮਹਿਸੂਸ ਕਰਿਆ ਕਰੋ ਕਿ ਆਪਣਾ ਪਹਿਲਾ ਲੜ ਕਿੱਥੇ ਲੱਗਾ ਸੀ ਤੇ ਦੂਜਾ ਲੜ ਉਹ ਤੋਂ ਥੋੜ੍ਹਾ ਜਿਹਾ ਨੀਚੇ ਰੱਖ ਕੇ ਲਾਉਣਾ ਵਾ। ਮਾੜੀ ਮਾੜੀ ਅੱਧੇ ਅੱਧੇ ਇੰਚ ਦੀ ਸਪੇਸ ਦੇ ਕੇ ਆਪਾਂ ਲੜਾਂ ਨੂੰ ਉੱਪਰੋਂ ਦੀ ਮੇਨਟੇਨ ਕਰਨਾ ਵਾ, ਜਿਹਦੇ ਨਾਲ ਆਪਣੀ ਬੈਕ ਸਾਈਡ ਸ਼ੇਪ ਤੇ ਵਧੀਆ ਤਿਆਰ ਹੋ ਜਾਂਦੀ ਆ। ਬਾਕੀ ਕਿਸੇ ਨੂੰ ਨਹੀਂ ਪਤਾ ਲੱਗਦਾ, ਤੁਸੀਂ ਮੈਨੂੰ ਦੱਸਿਓ ਜ਼ਰੂਰ, ਤੁਹਾਡੇ ਵਾਸਤੇ ਆਪਾਂ ਇੱਕ ਸਪੈਸ਼ਲ video ਬਣਾਵਾਂਗੇ ਜਿਹਦੇ ਵਿੱਚ ਆਪਾਂ ਓਨਲੀ Dastar ਦੀ ਬੈਕ ਸ਼ੇਪ ਦਿਖਾਵਾਂਗੇ, ਆਪਾਂ ਕਿੱਦਾਂ ਮੇਨਟੇਨ ਕਰਦੇ ਹਾਂ ਤੇ ਕਿੱਦਾਂ ਬੈਕ ਸ਼ੇਪ ਆਪਾਂ ਸੈੱਟ ਕਰਨੀ ਆ ਆਪਣੀ, ਕਿੱਦਾਂ ਸਪੇਸ ਮੇਨਟੇਨ ਕਰਨੀ ਪੇਚਾਂ ਵਿੱਚ। ਬਸ ਤੁਸੀਂ ਮੈਨੂੰ ਕਮੈਂਟ ਕਰ ਦਿਆ ਕਰੋ, ਤੁਹਾਡੇ ਵਾਸਤੇ ਆਪਾਂ ਉਹ video ਜ਼ਰੂਰ ਲੈ ਕੇ ਆਵਾਂਗੇ। ਬਾਕੀ ਕੋਈ ਵੀ ਦਸਤਾਰ ਬੰਨ੍ਹਣੀ ਇੰਨੀ ਔਖੀ ਨਹੀਂ ਹੈਗੀ। ਮੈਂ ਤੁਹਾਨੂੰ ਹਰੇਕ video ਵਿੱਚ ਕਹਿੰਦਾ ਹੁੰਦਾ ਕਿ ਜਿਹੜੀ ਵੀ ਮੈਂ video ਅਪਲੋਡ ਕਰਦਾ, ਤੁਸੀਂ ਸਾਰੀ ਫੁੱਲ ਦੇਖਿਆ ਕਰੋ ਬਿਨਾਂ ਸਕਿੱਪ ਕੀਤੇ। ਤੁਹਾਨੂੰ ਕੁਝ ਨਹੀਂ ਸਮਝ ਲੱਗਦਾ ਤਾਂ ਤੁਸੀਂ ਮੈਨੂੰ ਕਮੈਂਟ ਕਰੋ, ਮੈਂ ਤੁਹਾਨੂੰ ਉਹਦਾ ਰਿਪਲਾਈ ਕਰੂੰਗਾ। ਬਾਕੀ ਤੁਸੀਂ ਇੱਦਾਂ ਦੀ ਦਸਤਾਰ ਸੇਮ ਸਜਾ ਸਕਦੇ ਹੋ, ਬਸ ਲੋੜ ਹੈਗੀ ਹੈ ਸਮਝਣ ਦੀ। ਜੋ ਮੈਂ ਤੁਹਾਨੂੰ ਟਿਪਸ ਦੱਸੀਆਂ ਵਾ, ਉਹਨਾਂ ਨੂੰ ਤੁਸੀਂ ਫੋਲੋ ਕਰੋ ਤੇ ਦੋ ਤਿੰਨ ਵਾਰੀ video ਦੇਖੋ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ ਕਿੱਦਾਂ ਦਸਤਾਰ ਸਜਾਈ ਆ। ਕਈ ਜਾਣੇ ਹੁਣ ਇੱਧਰੋਂ ਪਿੰਚ ਕਰਨ ਲੱਗੇ ਹਰੇਕ ਵਾਰੀ ਪ੍ਰੋਬਲਮ ਕਰਦੇ ਆ। ਜਿੱਦਾਂ ਆਪਾਂ ਤਿੰਨੋਂ ਪੇਚ ਇਕੱਠੇ ਕਰ ਲਏ, ਹੁਣ ਜਿੱਥੇ ਆਪਾਂ ਪੇਚ ਨੂੰ ਆਪਾਂ ਲਗਾਉਣਾ ਵਾ, ਉੱਥੋਂ ਦੀ ਆਪਾਂ ਆਪਣੇ ਹੱਥ ਨਾਲ ਪ੍ਰੈਸ ਕਰ ਦੇਣਾ। ਉਹਦੇ ਨਾਲ ਕੀ ਆ, ਜਿਹੜੀ ਆਪਣੀ ਫਰੰਟ ਸ਼ੇਪ ਦਸਤਾਰ ਦੀ ਉਹ ਵਧੀਆ ਆਊਗੀ, ਜਿੱਦਾਂ ਬਾਹਰ ਨੂੰ ਖੜਮੀ ਖੜਮੀ ਨਹੀਂ ਆਊਗੀ ਤੇ ਉਹਦੇ ਨਾਲ ਆਪਣੀ ਜਿਹੜੇ ਪੇਚ ਆ ਉਹ ਵੀ ਨਹੀਂ ਥੱਲੇ ਨੂੰ ਸਲਿੱਪ ਹੁੰਦੇ।
ਹੁਣ ਜਿਹੜਾ ਆਪਾਂ ਇਹ ਲੜ ਆ, ਇਹਨੂੰ ਵੀ ਇੱਦਾਂ ਸੈੱਟ ਕਰ ਲਿਆ ਐਂਡ ਤੱਕ। ਤੁਸੀਂ ਇਹ ਵੀ ਗੱਲ ਦਾ ਧਿਆਨ ਰੱਖਣਾ, ਜਦੋਂ ਆਪਾਂ ਪੇਚ ਲਿਆਂਦਾ ਉੱਥੋਂ ਲਾ ਕੇ, ਤੇ ਹਮੇਸ਼ਾ ਅੱਗੇ ਵਾਲੀ ਸਾਈਡ ਤੋਂ ਕਦੀ ਵੀ ਉੱਪਰ ਨੂੰ ਨਹੀਂ ਚੱਕਣਾ। ਨੋਕ ਤੋਂ ਜਿਹੜੇ ਆ ਪੇਚ ਇੱਕੋ ਸਾਰ ਥੱਲੇ ਨੂੰ ਆਉਂਦੇ ਦਿਖਣੇ ਚਾਹੀਦੇ ਆ, ਸਪੇਸ ਮੇਨਟੇਨ ਰੱਖਣੀ ਚਾਹੀਦੀ ਆ ਉਹਦੇ ਵਿੱਚ, ਕੋਈ ਵੀ ਉੱਪਰ ਨੀਚੇ ਨਹੀਂ ਹੋਣਾ ਚਾਹੀਦਾ। ਨਹੀਂ ਤਾਂ ਕਈ ਵੀਰ ਹੁਣ ਜਿੱਦਾਂ ਮੈਂ ਇੱਧਰੋਂ ਮੋਟਾ ਕਰਦਾ ਪਿਆ ਲੜ, ਉਹਨਾਂ ਨੇ ਉੱਪਰੋਂ ਹੀ ਮੋਟਾ ਕਰ ਲੈਣਾ ਤੇ ਉਹਦੇ ਵਿੱਚ ਕੀ ਆ, ਤੁਹਾਡੇ ਜਿਹੜੀ ਦਸਤਾਰ ਦੇ ਫਿਰ ਸੀਕੁਐਂਸ ਆ ਪੇਚਾਂ ਦੀ, ਉਹ ਇਕੁਅਲ ਨਹੀਂ ਹੁੰਦੀ, ਕੋਈ ਉੱਪਰ ਨੀਚੇ ਆਉਂਦਾ ਜਾਂ ਕੋਈ ਵਿੱਚ ਨੂੰ ਵੜ ਜਾਂਦਾ ਪੇਚ। ਇਸ ਕਰਕੇ ਇਹ ਗੱਲ ਦਾ ਧਿਆਨ ਰੱਖਿਆ ਕਰੋ ਕਿ ਜਿੱਧਰੋਂ ਆਪਣੇ ਪੇਚ ਸ਼ੁਰੂ ਹੁੰਦੇ ਆ, ਪ੍ਰੋਪਰ ਵਿਜ਼ੀਬਲ ਹੋਣ, ਉੱਧਰੋਂ ਦੀ ਇੱਕੋ ਲਾਈਨ ਵਿੱਚ ਨੀਚੇ ਨੂੰ ਆਉਂਦੇ ਹੋਣ। ਪਰ ਜਦੋਂ ਆਪਾਂ ਇੱਧਰ ਸਾਈਡ 'ਤੇ ਆ ਜਾਣਾ, ਲੈਫਟ ਸਾਈਡ 'ਤੇ, ਉੱਧਰੋਂ ਦੀ ਆਪਾਂ ਮੋਟੇ ਕਰਨੇ ਆ ਪੇਚ। ਹੁਣ ਦੇਖੋ, ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿੰਨਾ ਵਧੀਆ ਆਪਾਂ ਡਿਜ਼ਾਈਨ ਆਪਣੀ ਦਸਤਾਰ ਵਿੱਚ ਪਾਇਆ ਵਾ। ਤੁਸੀਂ ਵੀ ਇੱਦਾਂ ਦੀ ਦਸਤਾਰ ਬੰਨ੍ਹ ਸਕਦੇ ਹੋ, ਬਸ video ਫੁੱਲ ਦੇਖਿਓ। ਹੁਣ ਆ ਗਿਆ ਜੀ ਆਪਣਾ ਲਾਸਟ ਲੜ। ਲਾਸਟ ਲੜ ਦੇ ਵਿੱਚ ਤੁਸੀਂ ਸਾਰਾ ਦੂਜੇ ਪੱਲੇ ਦਾ ਕੱਪੜਾ ਜਿਹੜਾ ਹੁੰਦਾ ਉੱਪਰ ਕਰ ਲੈਣਾ ਤੇ ਇੱਕ ਪੱਲਾ ਜਿਹੜਾ ਫਰੰਟ ਸਾਈਡ ਵਾਲਾ ਨੀਚੇ ਕਰਾਂਗੇ ਆਪਾਂ, ਤੇ ਦੂਜੇ ਪੱਲੇ ਨਾਲ ਆਪਣਾ ਉੱਪਰੋਂ ਦੀ ਜਿਹੜਾ ਉਹਦੀ ਮੋਟਾਈ ਬੇਸ ਦੇ ਥਰੂ ਆਪਾਂ ਉਹਨੂੰ ਕਨਵਰਟ ਕਰਤਾ ਤੇ ਇਹਨੂੰ ਇੱਕ ਵਾਰੀ ਪੇਚ ਨੂੰ ਫੋਲਡ ਕਰਕੇ ਥੱਲੇ ਨੂੰ ਖਿੱਚ ਕੇ ਦੁਬਾਰਾ ਫੋਲਡ ਕਰਕੇ ਆਪਾਂ ਲਗਾ ਦਿੱਤਾ। ਤੇ ਇਹਨੂੰ ਵੀ ਆਪਾਂ ਸੇਮ ਉੱਦਾਂ ਹੀ ਮੋਟਾ ਕਰਨਾ ਜਿੱਦਾਂ ਆਪਾਂ ਪਹਿਲੇ ਪੇਚ ਕੀਤੇ ਸੀਗੇ। ਅਗਰ ਇਹ ਥੋੜ੍ਹਾ ਜਿਹਾ ਪਿੱਛੇ ਨੂੰ ਸਲਿੱਪ ਹੁੰਦਾ ਤਾਂ ਇਹਨੂੰ ਖਿੱਚ ਕੇ ਆਪਾਂ ਅੱਗੇ ਨੂੰ ਲੈ ਆ ਸਕਦੇ ਹਾਂ। ਹੁਣ ਦੇਖੋ, ਆਪਣਾ ਆ ਗਿਆ ਜੀ ਲਾਸਟ ਲੜ। ਲਾਸਟ ਲੜ ਵਿੱਚ ਤੁਸੀਂ ਅੱਧਾ ਦੀ ਉੱਪਰੋਂ ਫੋਲਡ ਕਰ ਲਿਆ, ਅੱਧਾ ਥੱਲੋਂ ਫੋਲਡ ਕਰ ਲਿਆ। ਦੋਨਾਂ ਵਿੱਚ ਨੂੰ ਸੈਂਟਰ ਵਿੱਚ ਆਪਾਂ ਇੱਦਾਂ ਰੱਖ ਲੈਣਾ ਵਾ ਕਿ ਆਪਣਾ ਦੋਨੋਂ ਸਾਈਡ ਤੋਂ ਬੇਸ ਤਿਆਰ ਹੋ ਜਾਵੇ। ਤੇ ਇਹਨੂੰ ਸੈਂਟਰ ਵਿੱਚ ਲਿਆ ਕੇ ਜਿੱਥੇ ਆਪਾਂ ਪੇਚ ਨੂੰ ਪਿੰਚ ਕਰਦੇ ਸੀ, ਉੱਧਰ ਲਿਆ ਕੇ ਫੋਲਡ ਕਰਕੇ ਤੇ ਉੱਧਰ ਹੀ ਆਪਾਂ ਪਿੰਨ ਲਗਾਵਾਂਗੇ। ਪਿੰਨ ਤੁਸੀਂ ਲਗਾਉਣਾ ਇੱਦਾਂ ਵਾ, ਉੱਪਰੋਂ ਦੀ ਪਿੰਨ ਨੂੰ ਕਰਕੇ ਥੋੜ੍ਹੀ ਥੱਲੇ ਨੂੰ ਕਰਕੇ ਫੇਰ ਅੰਦਰ ਕਰਨੀ ਹੈ, ਜਿਹਦੇ ਨਾਲ ਆਪਣੀ ਪਿੰਨ ਜਿਹੜੀ ਵਿੰਗੀ ਨਹੀਂ ਹੁੰਦੀ। ਤੇ ਚੰਗੀ ਤਰ੍ਹਾਂ ਤੁਸੀਂ ਮੋਰਨੀ ਖੋਲ੍ਹ ਕੇ ਲਗਾਉਣੀ ਆ, ਜਿਹੜੇ ਧਾਗੇ ਧੁਗੇ ਤੁਹਾਡੇ ਮੋਰਨੀ ਵਿੱਚ ਨਾ ਦਿਖਣ, ਕਿਉਂਕਿ ਉਹਦੇ ਨਾਲ ਸਾਰੀ ਪੱਗ ਦੀ ਗਰੇਸ ਖਰਾਬ ਹੋ ਜਾਂਦੀ ਆ। ਜਿਹੜੀ ਆਪਾਂ ਇੰਨੀ ਸਫਾਈ ਕੀਤੀ ਆ ਦਸਤਾਰ ਦੇ ਵਿੱਚ, ਤੇ ਲਾਸਟ ਤੱਕ ਆਪਾਂ ਸਫਾਈ ਮੇਨਟੇਨ ਰੱਖਣੀ ਆ। ਹੁਣ ਜਿਹੜੀ 50 ਮਾੜੀ ਮੋਟੀ ਨੀਚੇ ਆਪਾਂ ਉਹਨੂੰ ਸੈੱਟ ਕਰ ਲੈਣਾ ਤੇ ਉੱਪਰ ਆਪਾਂ ਤਿੰਨ ਪਿੰਨਾਂ ਲਗਾਵਾਂਗੇ ਮੋਰਨੀ ਦੇ, ਜਿਹਦੇ ਨਾਲ ਆਪਣੀ ਮੋਰਨੀ ਟਿਕੀ ਰਵੇ, ਹਿੱਲੇ ਨਾ। ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ, ਮੈਂ ਤੁਹਾਡੇ ਵਾਸਤੇ ਅਗਲੀ video ਮੋਰਨੀ ਦਸਤਾਰ ਦੀ ਲੈ ਕੇ ਆਵਾਂ। ਕਮੈਂਟ ਕਰਕੇ ਦੱਸ ਦਿਆ ਕਰੋ ਮੈਨੂੰ ਤੁਹਾਨੂੰ ਕਿਹੜੀ ਦਸਤਾਰ ਦੀ video ਚਾਹੀਦੀ ਆ, ਮੈਂ ਲੈ ਕੇ ਆਇਆ ਕਰਾਂਗਾ ਤੁਹਾਡੇ ਵਾਸਤੇ ਉਹੀ ਦਸਤਾਰ ਦੀ video. ਹੁਣ ਆ ਗਿਆ ਜੀ ਆਪਣੀ ਬੈਕ ਸਾਈਡ ਦਸਤਾਰ ਦੀ। ਇਹਨੂੰ ਆਪਾਂ ਕਵਰ ਇੱਦਾਂ ਕਰਨਾ, ਉੱਪਰੋਂ ਦੀ ਡਬਲ ਕਰਕੇ, ਕਿ ਨੀਚੇ ਵਾਲਾ ਬੇਸ ਜਿਹੜਾ ਆਪਣਾ ਪੱਗ ਦਾ ਉਹ ਨਾ ਦਿਖੇ। ਖਾਸ ਕਰਕੇ ਲਾਈਟ ਕਲਰ ਵਿੱਚ ਨੀਚੋਂ ਦੀ ਪੱਗ ਦਾ ਬੇਸ ਦੀਂਹਦਾ ਹੁੰਦਾ ਵਾ, ਜਿੱਦਾਂ ਇਹ ਲਾਈਟ ਕਲਰ ਆ ਸਕਾਈ। ਇਸ ਕਰਕੇ ਆਪਾਂ ਹਰੇਕ ਦਸਤਾਰ ਦੇ ਵਿੱਚ ਡਬਲ ਕਰਕੇ ਹੀ ਸਿਰ ਕਵਰ ਕਰਦੇ ਹਾਂ ਦੋਨੋਂ ਸਾਈਡ ਤੋਂ। ਤੁਸੀਂ ਇੱਦਾਂ ਹੀ ਕਰਨਾ ਵਾ ਤੇ ਖਿੱਚ ਕੇ ਇੱਕ ਸਾਈਡ ਤੋਂ ਆਪਣਾ ਇੱਦਾਂ ਨੰਗਾ ਰਹਿ ਜਾਂਦਾ ਵਾ ਸਿਰ, ਉਹਨੂੰ ਆਪਾਂ ਸੈੱਟ ਕਰ ਲੈਣਾ ਇੱਦਾਂ ਖਿੱਚ ਕੇ ਪਿੱਛੇ ਨੂੰ। ਹੁਣ ਜਿਹੜਾ ਲਾਸਟ ਲੜ ਲਗਾਉਣਾ ਵਾ, ਇਹਨੂੰ ਵੀ ਦੋਨੋਂ ਸਾਈਡਾਂ ਤੋਂ ਹਾਫ ਹਾਫ ਫੋਲਡ ਕਰਨਾ, ਜਿੱਦਾਂ ਆਪਾਂ ਪਹਿਲਾਂ ਲੜ ਕੀਤੇ ਸੀਗਾ। ਦੋਨੋਂ ਸਾਈਡਾਂ ਤੋਂ ਹਾਫ ਹਾਫ ਫੋਲਡ ਕਰ ਲਿਆ ਤੇ ਇੱਦਾਂ ਥੋੜ੍ਹਾ ਜਿਹਾ ਚੌੜਾ ਰੱਖ ਕੇ ਲਗਾ ਦਿੱਤਾ। ਬਾਕੀ ਜਿਹੜੇ ਆਪਣੇ ਕੇਸ ਪਿੱਛੋਂ ਬਾਹਰ ਸੀ, ਉਹਨਾਂ ਨੂੰ ਸੈੱਟ ਕਰ ਲਿਆ ਅੰਦਰ ਨੂੰ ਕਰਕੇ। ਹੁਣ ਦੋਨਾਂ ਨੂੰ 3D ਕਰਕੇ ਦੇਖਾਂਗੇ ਤੇ ਦੇਖੋ ਤੁਹਾਡੇ ਸਾਹਮਣੇ ਦਸਤਾਰ ਕਿੰਨੀ ਵਧੀਆ ਸਜਾ ਹੋਈ ਆ। ਤੇ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਬੈਲ ਆਈਕਨ ਨੂੰ ਦਬਾ ਕੇ ਰੱਖੋ ਕਿ ਨਵੀਂ ਵੀਡੀਓ ਆਊਗੀ ਸਾਡੀ, ਤੁਹਾਨੂੰ ਪਤਾ ਲੱਗ ਜੂ ਉਦੋਂ ਹੀ, ਤੁਸੀਂ ਵੀਡੀਓ ਦੇਖ ਸਕਦੇ ਹੋ। ਹੁਣ ਦੇਖੋ ਨਿਊ ਸਟਾਈਲ ਕਿੰਨਾ ਵਧੀਆ ਲੱਗਦਾ ਦਸਤਾਰ ਦਾ। ਮਿਲਦੇ ਤੁਹਾਨੂੰ ਕਿਸੇ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਬਸਕ੍ਰਾਈਬ ਕਰਨਾ ਨਾ ਭੁੱਲਿਓ।